12 ਵਜੇ ਤੱਕ ਤੁਸੀਂ ਪਹੁੰਚਣਾ, ਉਸ ਤੋਂ ਪਹਿਲਾਂ ਪਹੁੰਚੋ ਤਾਂ ਵੀ welcome ਹੈ। 10 ਵਜੇ ਪਹੁੰਚੋ, 9:30 ਪਹੁੰਚੋ। ਸੋ ਜੀ ਆਇਆਂ ਨੂੰ ਸਾਡੀ ਸਾਰੀ ਟੀਮ ਵੱਲੋਂ, ਬਾਬਾ ਜੀ ਵੱਲੋਂ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ ਜੀ।
ਸੰਗਤਾਂ ਦੀ ਉਡੀਕ ਹੈ, ਸੰਗਤਾਂ ਅੱਖਾਂ ਤੇ ਭਾਈ ਗੁਰਜੀਤ ਸਿੰਘ ਜੀ ਸੰਗਤਾਂ ਨੂੰ ਉਡੀਕ ਰਹੇ ਨੇ।
ਕੀ ਕਹਿਣਾ ਚਾਹੋਗੇ ਇਲਾਕਾ ਨਿਵਾਸੀਆਂ ਨੂੰ, ਸਮਾਣਾ ਨਿਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਇਹ ਤਾਂ ਜੀ ਇਕੱਲਾ ਚਲੋ ਸਮਾਣਾ ਦੇ ਏਰੀਏ 'ਚ ਸਮਾਣੇ ਵਾਲਿਆਂ ਦਾ ਜ਼ਿਆਦਾ ਫਰਜ਼ ਬਣਦਾ ਹੈ ਵੀ ਇੱਥੇ ਆਉਣ, ਕਿਉਂਕਿ ਉਹਨਾਂ ਦੇ ਏਰੀਏ 'ਚ ਹੈ, ਉਹਨਾਂ ਦੀ ਇੱਜ਼ਤ ਹੈ। ਜਦੋਂ ਕਿਤੇ ਗੱਲ ਚੱਲਣੀ ਹੈ ਤਾਂ ਸਮਾਣੇ ਦੀ ਚੱਲੂ ਵੀ ਇਹ ਜਿਹੜਾ ਗੁਰੂ ਦੇ ਸਤਿਕਾਰ ਲਈ ਮੋਰਚਾ ਲੱਗੇ ਤੇ ਉਹ ਸਮਾਣੇ ਸ਼ਹਿਰ 'ਚੋਂ ਲੱਗਿਆ ਸੀ।
50 ਦਿਨ ਹੋ ਗਏ ਨੇ ਸਾਡਾ ਵੀਰ ਉੱਪਰ ਬੈਠਾ ਹੈ। ਅਸੀਂ ਵੱਧ ਤੋਂ ਵੱਧ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਕੱਲ੍ਹ ਐਤਵਾਰ 1 ਤਰੀਕ ਨੂੰ ਵੱਧ ਤੋਂ ਵੱਧ ਇੱਥੇ ਇਕੱਠ ਕਰੋ।
ਸਾਰੀ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਸਮਾਣਾ ਨਗਰ ਅਤੇ ਜੋ ਵੀ ਆਸ-ਪਾਸ ਦੇ ਪਿੰਡ, ਸ਼ਹਿਰ, ਕਸਬੇ ਹਨ, ਉਹਨਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਇੱਕ ਬੰਦਾ ਘਰ ਪ੍ਰਤੀ, ਦੁਕਾਨ ਪ੍ਰਤੀ, ਕਾਰੋਬਾਰ ਪ੍ਰਤੀ ਇੱਕ ਬੰਦਾ ਜਿਹੜਾ ਹੈ ਉਹ ਸਰਨਾਵੇਂ ਦਾ ਇੱਥੇ ਜ਼ਰੂਰ ਆਵੇ।
50 ਦਿਨ ਹੋ ਚੁੱਕੇ ਨੇ ਜੋ ਟਾਵਰ ਤੇ ਬੈਠੇ ਭਾਈ ਗੁਰਜੀਤ ਸਿੰਘ। ਤੇ ਮੈਂ ਕਹਿੰਦਾ ਵੀ ਨੌਜਵਾਨੋ, ਕੱਲ੍ਹ ਨੂੰ ਐਤਵਾਰ ਆ, ਕੱਲ੍ਹ ਨੂੰ ਆਪਣਾ ਤਕੜਾ ਇਕੱਠ ਆ, ਸਮਾਣੇ ਬੰਦ ਦਾ ਵੀ ਇਕੱਠ ਆ, ਤੇ ਸਾਰੇ ਵੱਧ ਚੜ੍ਹ ਕੇ ਪਹੁੰਚੋ।
ਗੁਰਪ੍ਰੀਤ ਜੀ, ਤੁਸੀਂ ਪਹੁੰਚੇ ਹੋ, ਬਹੁਤ ਬਹੁਤ ਸਵਾਗਤ ਹੈ ਆਪ ਜੀ ਦਾ ਸਮਾਣਾ ਪਹੁੰਚਣ ਤੇ। ਔਰ ਕੀ ਕਹਿਣਾ ਚਾਹੋਗੇ ਕੱਲ੍ਹ ਜਿਹੜਾ 1 ਦਸੰਬਰ ਨੂੰ ਇਕੱਠ ਹੈ?
ਕੱਲ੍ਹ ਨੂੰ ਜੀ ਇਹ ਤਾਂ ਮਤਲਬ ਕਿ ਪੂਰੀ ਸਿੱਖ ਕੌਮ ਦਾ ਨਹੀਂ, ਹਰੇਕ ਧਰਮ ਵਾਸਤੇ, ਹਰ ਧਰਮ ਵਾਸਤੇ ਵੀ ਕਾਨੂੰਨ ਬਣਨਾ ਚਾਹੀਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜੋ ਬੇਅਦਬੀਆਂ ਹੋ ਰਹੀਆਂ ਹਨ ਥਾਵਾਂ ਥਾਵਾਂ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਤੁਸੀਂ ਦੇਖ ਰਹੇ ਹੋ ਆਪਾਂ ਖੜ੍ਹੇ ਹਾਂ ਲਗਭਗ BSNL tower ਤੁਸੀਂ ਦੇਖ ਰਹੇ ਹੋ ਪਿੱਛੇ। ਸੋ ਤਹਿਸੀਲ ਪਾਰਕ ਸਮਾਣਾ ਆਪਾਂ ਖੜ੍ਹੇ ਹੋਏ ਹਾਂ। ਔਰ ਜੇ ਗੱਲ ਕਰੀਏ ਤਾਂ 50, ਪੂਰੇ 50 ਦਿਨ ਹੋ ਗਏ ਆ ਅੱਜ ਗੁਰਜੀਤ ਸਿੰਘ ਖਾਲਸਾ ਖੇੜੀ ਨਿਗਾਹੀਆਂ ਵਾਲਿਆਂ ਨੂੰ, ਕਿਉਂਕਿ ਸਤਿਕਾਰ ਬਹਾਲ ਹੋਣਾ ਚਾਰੇ ਧਰਮਾਂ ਦਾ। ਜੇ ਗੱਲ ਕਰੀਏ ਤਾਂ ਕਿਸੇ ਇੱਕ ਧਰਮ ਦੀ ਗੱਲ ਨਹੀਂ, ਚਾਰੇ ਧਰਮਾਂ ਦੀ ਗੱਲ ਉਹਨਾਂ ਨੇ ਕੀਤੀ ਹੈ। ਔਰ ਸਤਿਕਾਰ ਬਹਾਲੀ ਵਾਸਤੇ ਲਗਭਗ ਆਪਣੇ ਆਪ ਨੂੰ ਇੱਥੇ 400 ਫੁੱਟ ਦੇਖੋ ਬਹੁਤ ਠੰਡੀ ਹਵਾ ਚੱਲ ਰਹੀ ਹੈ ਔਰ ਜਿਹੜੇ ਦਿਨ ਦੇਖੋ ਕਿਹੜੇ ਚੱਲ ਰਹੇ ਹੈ। ਸੋ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਾਡਾ ਸਾਰਿਆਂ ਦਾ ਹੀ ਫਰਜ਼ ਬਣਦਾ ਹੈ ਕਿ ਅਸੀਂ ਪਰਿਵਾਰ ਦੇ ਵਿੱਚੋਂ ਜ਼ਿਆਦਾ ਨਹੀਂ ਤਾਂ ਇੱਕ ਜੀਅ ਤਾਂ ਘੱਟੋ ਘੱਟ ਇੱਥੇ ਪਹੁੰਚਣਾ ਚਾਹੀਦਾ ਹੈ। ਸੋ ਸਾਡੀ ਹੱਥ ਬੰਨ੍ਹ ਕੇ ਇਕਤਾਰਾ ਬੋਲੇ ਪੰਜਾਬੀ ਚੈਨਲ ਦੀ ਸਾਰੀ ਟੀਮ ਵੱਲੋਂ ਆਪ ਸਭ ਨੂੰ ਬੇਨਤੀ ਹੈ, ਜਿੱਥੇ ਜਿੱਥੇ ਵੀ ਸਾਡੇ ਫਰੈਂਡ ਸਰਕਲ ਦੇ ਵਿੱਚ ਜਿੱਥੇ ਜਿੱਥੇ ਤੁਸੀਂ ਜੁੜੇ ਹੋ, ਸੋ ਕੱਲ੍ਹ ਨੂੰ 1 ਦਸੰਬਰ ਨੂੰ ਦੋਸਤੋ ਜ਼ਰੂਰ ਪਹੁੰਚੋ, ਕਿਉਂਕਿ ਅਖਲਾਕੀ ਫਰਜ਼ ਵੀ ਬਣਦਾ ਸਾਡਾ ਔਰ ਸਿੱਖ ਹੋਣ ਦੇ ਨਾਤੇ ਸਾਡਾ ਜ਼ਰੂਰ ਜਿਹੜਾ ਜਮਹੂਰੀਅਤ ਵਜੋਂ ਵੀ ਸਾਡਾ ਇੱਥੇ ਫਰਜ਼ ਬਣਦਾ, ਸਰਕਾਰਾਂ ਦੇ ਜਿਹੜੇ ਕੰਨ ਖੋਲ੍ਹਣੇ, ਉਹ ਜਿਸ ਆਪ ਸਭ ਸੰਗਤ ਦੇ ਨਾਲ ਹੀ, ਸੋ ਜ਼ਰੂਰ ਪਹੁੰਚਣਾ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਗਤ ਨੂੰ ਬੇਨਤੀ ਕਰਦਾ ਵਾਂ, ਕਿਉਂਕਿ ਸਾਡਾ ਕਿਸੇ ਤੇ ਹੋਰ ਤੇ ਨਾ ਅਸੀਂ ਰੋਸ ਰੱਖਣਾ ਆ, ਸਾਡਾ ਸਿੱਖ ਸੰਗਤ ਤੇ ਰੋਸ ਆ ਜਿਹੜੇ ਘਰਾਂ ਦੇ ਵਿੱਚ ਬੈਠੇ ਆ, ਨੌਜਵਾਨਾਂ ਤੇ ਬਜ਼ੁਰਗਾਂ ਤੇ, ਜਿੰਨੇ ਵੀ ਆਪਦੇ ਘਰਾਂ ਦੇ ਵਿੱਚ ਅਸੀਂ ਬੈਠੇ ਆ, ਕਿਉਂਕਿ ਜੋ ਅਸੀਂ ਲੈਣਾ ਆ ਅਸੀਂ ਉਸ ਬਾਪੂ ਤੋਂ ਲੈਣਾ ਆ। ਪੈਂਦਿਆਂ, ਉੱਠਦਿਆਂ, ਸੌਂਦਿਆਂ, ਜਦੋਂ ਵੀ ਅਸੀਂ ਉਹਨੂੰ ਯਾਦ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਦੇ ਅੱਗੇ ਨਤਮਸਤਕ ਹੁੰਦੇ ਹਾਂ, ਅਸੀਂ ਉਸੇ ਤੋਂ ਮੰਗਦੇ ਹਾਂ ਜੀ। ਤੇ ਮੈਂ ਇਹੀ ਕਹਿਣਾ ਵਾਂ ਵੀ ਇਹ ਸਮਾਂ ਆ ਜਿਹੜਾ ਘਰਾਂ 'ਚ ਬਹਿਣ ਦਾ ਨਹੀਂ। ਅੱਜ 50 ਦਿਨ ਹੋ ਚੁੱਕੇ ਆ, ਗੁਰਜੀਤ ਸਿੰਘ ਦੇ ਕੋਈ ਆਪ ਦਾ ਕੰਮ ਨਹੀਂ ਜਾਂ ਕੋਈ ਕਿੱਦਾਂ ਦਾ, ਇਹ ਜਿਹੜਾ ਕਾਰਜ ਆ ਆਪਣੇ ਚਾਰੇ ਵੇਦ ਆ ਜਿਹੜੇ ਇਸ ਭਾਰਤ ਦੇ ਵਿੱਚ, ਉਹਨਾਂ ਵਾਸਤੇ ਉਹ ਸਿੰਘ ਨੇ ਮੋਰਚਾ ਲਾਇਆ ਆ ਤੇ ਇਸੇ ਮੋਰਚੇ ਤੇ ਬੈਠੇ ਆ। ਕੱਲ੍ਹ ਨੂੰ ਆਪਾਂ 12 ਵਜੇ ਤੋਂ ਰੱਖਿਆ ਹੋਇਆ ਇਕੱਠ ਆ, ਜਿੰਨੀਆਂ ਜਥੇਬੰਦੀਆਂ ਆ ਆਲ ਵਰਲਡ ਦੇ ਵਿੱਚ ਆਪਣੀਆਂ, ਇਹ ਨਹੀਂ ਵੀ ਇਕੱਲਾ ਪੰਜਾਬ ਆ, ਰਾਜਸਥਾਨ, MP, Maharashtra, ਜਿੱਥੋਂ ਤੱਕ ਵੀ ਸਾਡੀ ਆਵਾਜ਼ ਜਾਂਦੀ ਆ ਜਾਂ ਤੁਹਾਡੀ ਮੀਡੀਆ ਰਾਹੀਂ ਤੱਕ ਜਾਂਦੀ ਆ, ਜਿਹੜਾ ਵੀ ਪਹੁੰਚ ਸਕਦਾ ਆ, ਇੱਥੇ ਕਿਸੇ ਨੂੰ ਵੀ ਮਨਾ ਨਹੀਂ ਹੋ, ਜੇ ਕੋਈ ਵੀ ਜਾਤੀ ਦਾ ਆ, ਕੋਈ ਵੀ ਕਿੱਦਾਂ ਆ, ਜਿਹਦੇ ਨਾਲ ਕੋਈ ਵੀ ਕਿਵੇਂ ਸੰਬੰਧ ਰੱਖਦਾ ਆ।
ਓਕੇ ਜੀ। ਮਤਲਬ 12 ਵਜੇ ਤੋਂ ਲੈ ਕੇ ਸ਼ਾਮ ਤੱਕ ਚੱਲੇਗਾ ਜੀ ਘਰ?
ਹਾਂਜੀ, ਸ਼ਾਮ ਤੱਕ ਚੱਲੇਗਾ ਜੀ।
ਸੋ ਦੋਸਤੋ, 12 ਵਜੇ ਤੱਕ ਤੁਸੀਂ ਪਹੁੰਚਣਾ, ਉਸ ਤੋਂ ਪਹਿਲਾਂ ਪਹੁੰਚੋ ਤਾਂ ਵੀ welcome ਹੈ। 10 ਵਜੇ ਪਹੁੰਚੋ, 9:30 ਪਹੁੰਚੋ। ਸੋ ਜੀ ਆਇਆਂ ਨੂੰ ਸਾਡੀ ਸਾਰੀ ਟੀਮ ਵੱਲੋਂ, ਬਾਬਾ ਜੀ ਵੱਲੋਂ ਵੀ। ਹੋਰ ਬੋਲਣਾ ਸੀ ਤੇ ਬਾਬਾ ਜੀ ਨਾਲ ਆਪਾਂ ਫਿਰ ਦੁਬਾਰਾ ਗੱਲਬਾਤ ਕਰਦੇ ਹਾਂ।
ਹਾਂਜੀ।
ਹਾਂਜੀ ਹਾਂਜੀ।
ਇੱਕ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਜਦੋਂ ਸਾਡਾ ਦੀਪ ਸਿੱਧੂ ਸ਼ਹੀਦ ਹੋਇਆ ਸੀ, ਅਸੀਂ ਉਹਦੇ ਮੰਨ ਲਓ ਜਦੋਂ ਬਾਈ ਦਾ ਸੰਸਕਾਰ ਸੀ ਤੇ ਨੌਜਵਾਨਾਂ ਨੇ ਵੀਰ ਜੀ ਉੱਥੇ ਧਾਵਾਂ ਮਾਰ-ਮਾਰ ਕਿਹਾ ਸੀ ਵੀ ਸਾਨੂੰ ਬਾਈ ਗਾਤਰੇ ਪਵਾ ਦੇ, ਸਾਨੂੰ ਅੰਮ੍ਰਿਤ ਛਕਾ ਦੇ। ਅੱਜ ਮੈਂ ਉਹ ਨੌਜਵਾਨਾਂ ਨੂੰ ਕਹਿਣਾ ਵਾਂ ਵੀ ਭਾਈ ਇਹ ਇੱਕੋ ਜਿਹਾ ਕੰਮ ਆ, ਤੁਸੀਂ ਦੀਪ ਸਿੱਧੂ ਦਾ ਵਾਸਤਾ ਕਰਕੇ ਤੁਹਾਨੂੰ ਮੈਂ ਕਹਿਣਾ ਵਾਂ ਵੀ ਤੁਸੀਂ ਇਸ ਮੋਰਚੇ 'ਚ ਪਹੁੰਚੋ, ਕਿਉਂਕਿ ਜੇ ਅਸੀਂ ਗੁਰੂ ਗ੍ਰੰਥ ਸਾਹਿਬ ਹਾਲ ਆਪਾਂ ਵੱਡਾ ਕਾਨੂੰਨ ਬਣਾ ਸਕਾਂਗੇ ਤਾਂ ਸਾਡੀ ਬਹੁਤ ਵੱਡੀ ਜਿੱਤ ਪ੍ਰਾਪਤ ਹੋਊਗੀ ਜੀ।
ਸੋ ਸਾਡੀ ਬਹੁਤ ਵੱਡੀ ਜਿੱਤ ਪ੍ਰਾਪਤ ਹੋਊਗੀ ਕਹਿਣਾ ਹੈ ਸਾਡੇ ਬਾਬਾ ਜੀ ਦਾ। 96 ਕਰੋੜੀ ਬੁੱਢਾ ਦਲ ਜੇ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਇਹਨਾਂ ਤੋਂ ਬਿਨਾਂ ਸਾਡਾ ਕੋਈ ਵੀ ਮੋਰਚਾ ਜਿਹੜਾ ਉਹ ਸਫਲ ਨਹੀਂ ਹੋ ਸਕਦਾ। ਇਹ ਗੁਰੂ ਮਹਾਰਾਜ ਦਾ ਕੋਈ ਆਸ਼ੀਰਵਾਦ ਹੁੰਦਾ ਕਿ ਜਿੱਥੇ ਮੋਰਚੇ ਲੱਗਦੇ ਆ ਤਾਂ ਉੱਥੇ ਜਿਹੜੀਆਂ ਸਾਡੀਆਂ ਲਾਡਲੀਆਂ ਫੌਜਾਂ ਨੇ ਉਹਨਾਂ ਨੂੰ ਆਉਣਾ ਹੀ ਪੈਂਦਾ।
ਚਾਰ ਬੰਦੇ ਸਿਰ ਜੋੜ ਕੇ ਨਹੀਂ ਬੈਠ ਸਕਦੇ ਜਿੱਥੇ ਵੀ, ਤੇ ਅਸੀਂ ਕਿੱਧਰ ਨੂੰ ਜਾਵਾਂਗੇ, ਸਾਡੀ ਕੌਮ ਦਾ ਬਣੂਗਾ ਕੀ? ਸਾਨੂੰ ਇਹ ਵੱਡੀ ਟੈਨਸ਼ਨ ਹੈ ਇਸ ਚੀਜ਼ ਤੋਂ ਵੀ ਇੱਕ ਬੰਦਾ ਜਾਂ ਕੋਈ ਕਿੱਦਾਂ ਆ, ਜੇ ਕੋਈ ਬੈਠ ਗਿਆ, ਪਹਿਲਾਂ ਕਹਿੰਦੇ ਸੀ ਕੋਈ ਆਗੂ ਨਹੀਂ ਹੁੰਦਾ ਮੂਹਰੇ, ਜੇ ਕੋਈ ਆਉਂਦਾ ਆ ਤਾਂ ਅਸੀਂ ਆਪਣਿਆਂ ਦੀਆਂ ਲੱਤਾਂ ਖਿੱਚੀ ਜਾਂਦੇ ਆ, ਉਹ ਇੱਦਾਂ ਕਾਹਤੋਂ ਬਹਿ ਗਿਆ ਜੀ, ਇਹ ਸਾਡੇ 'ਚ ਨਹੀਂ ਹੈਗਾ। ਉਹ ਭਾਈ ਜਿਵੇਂ ਦੇ ਜੇ ਪੁਰਾਣੇ ਸਮੇਂ ਸੀ ਤਾਂ ਜਿਵੇਂ ਕਿਹਾ ਸੀ ਵੀ ਤੂੰ ਉੱਚੀ ਜਗ੍ਹਾ 'ਤੇ ਬਹਿ ਕੇ ਆਵਾਜ਼ ਮਾਰ, ਉਹ ਅੱਜ 50 ਦਿਨ ਹੋ ਚੁੱਕੇ ਆ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹੀ ਕਹਿਣਾ ਚਾਹਾਂਗਾ ਕਿ ਵੇਖੋ, ਦੂਰੋਂ ਦੂਰੋਂ ਆਪਣੇ ਸਮਾਣੇ 'ਚ ਲੋਕ ਆ ਕੇ ਸੇਵਾ ਦਾ ਕਰ ਰਹੇ ਨੇ। ਆਪਾਂ ਸਮਾਣੇ ਵਾਲੇ ਲੋਕਲ ਬਾਈ ਤੇ ਸਾਰੇ ਪਿੰਡਾਂ ਵਾਲਿਆਂ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਕੱਲ੍ਹ ਵੱਧ ਤੋਂ ਵੱਧ ਇੱਥੇ ਆਓ। ਤੇ ਨਾਲ ਹੀ ਮੈਂ ਆਪਣਾ MP ਜਿਹੜੇ ਆਮ ਆਦਮੀ ਪਾਰਟੀ ਦੇ ਨੇ, ਉਹਨਾਂ ਨੂੰ ਬੇਨਤੀ ਕਰਦਾ ਵੀ ਉਹਨਾਂ ਨੇ ਬਹੁਤ ਵਧੀਆ ਕੀਤਾ ਵੀ ਚਲੋ ਮਾਲਵਿੰਦਰ ਕੰਗ ਜੀ ਨੇ ਸਾਡਾ ਮੁੱਦਾ ਚੱਕਿਆ, ਪਰ ਹੁਣ ਉਹ ਆਪਣਾ ਹੀ ਕਹਿੰਦੇ ਬਾਹਰ ਬਹਿ ਜਾਣ ਘਰਾਂ।
ਤੇ ਸੰਸਦ 'ਚ ਤੇ ਤਾਂ ਵੀ ਬਾਕੀ ਅਸੀਂ ਭਾਈ ਸਭ ਤੋਂ ਜ਼ਿਆਦਾ ਬੇਨਤੀ ਭਾਈ ਸਰਬਜੀਤ ਸਿੰਘ ਖਾਲਸਾ ਜੀ ਨੂੰ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਨੇ ਵੀ ਇਲੈਕਸ਼ਨ ਇਸ ਮੁੱਦੇ ਤੇ ਲੜੀ ਸੀ ਵੀ ਮੈਂ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਦਵਾਵਾਂਗਾ, ਵੀ ਉਹ ਇਕੱਲੇ ਹੀ ਉੱਥੇ ਮਹਾਤਮਾ ਗਾਂਧੀ ਦੇ ਬੁੱਤ ਦੇ ਬਾਹਰ ਬਹਿ ਜਾਣ ਤੇ ਪਤਾ ਲੱਗੇ ਵੀ ਹਾਂ ਕੋਈ ਆਪਣਾ ਇਹ ਬੈਠਾ ਹੈ, ਤਾਂ ਕਰਕੇ ਆਪਣੇ ਕਾਨੂੰਨ ਪਾਸ ਹੋਣਗੇ। ਬਾਕੀ ਦੇਖ ਲਓ ਜੀ, ਅੱਜ 50 ਦਿਨ ਹੋ ਗਏ ਨੇ ਸਾਡਾ ਵੀਰ ਉੱਪਰ ਬੈਠਾ ਹੈ। ਅਸੀਂ ਵੱਧ ਤੋਂ ਵੱਧ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਕੱਲ੍ਹ ਐਤਵਾਰ 1 ਤਰੀਕ ਨੂੰ ਵੱਧ ਤੋਂ ਵੱਧ ਇੱਥੇ ਇਕੱਠ ਕਰੋ।
ਦੇਖੋ ਜੀ, ਸੰਗਤਾਂ ਦਾ ਜੋਸ਼ ਬਣ ਰਿਹਾ ਹੌਲੀ ਹੌਲੀ, ਜਿਵੇਂ ਜਿਵੇਂ ਪਤਾ ਲੱਗ ਰਿਹਾ ਹੈ ਔਰ ਹੌਲੀ ਹੌਲੀ ਕੱਲ੍ਹ ਦਾ ਸਾਨੂੰ ਉਮੀਦ ਹੈ ਵੀ ਕੱਲ੍ਹ ਨੂੰ 1 ਤਰੀਕ ਨੂੰ, 1 ਦਸੰਬਰ ਨੂੰ ਸੰਗਤ ਬੜੀ ਵੱਡੀ ਤਾਦਾਦ ਦੇ ਵਿੱਚ ਇਕੱਠੀ ਹੋਏਗੀ। ਔਰ ਸਾਡੇ ਭਰਾ ਨੇ ਜਿਹੜਾ ਇਹ ਭੁੱਖ ਹੜਤਾਲ ਤੇ ਰੱਖਿਆ ਸੀ ਨੀਟਾ ਚੀਮਾ ਜੀ ਨੇ, ਔਰ ਸਾਡੇ ਅੱਗੇ ਲੜੀ ਚੱਲ ਪਈ ਹੈ ਤੇ ਸਾਡੇ ਵੀਰ ਜੀ ਨੇ ਰੱਖਿਆ 2 ਦਿਨ ਵਾਸਤੇ, ਇਸ ਤੋਂ ਅੱਗੇ ਹੋਰ ਚੱਲੇਗਾ ਸੰਘਰਸ਼। ਤੇ ਸਾਨੂੰ ਪੂਰੀ ਆਸ ਹੈ ਵੀ ਸੰਗਤ ਨੂੰ ਪਤਾ ਲੱਗ ਰਿਹਾ ਔਰ ਵੱਧ ਤੋਂ ਵੱਧ ਸੰਗਤ ਇਕੱਠੀ ਹੋਏਗੀ।
ਨੂੰ ਇਹੀ ਕਹਿਣਾ ਚਾਹੁੰਦੇ ਹਾਂ, ਵੱਧ ਤੋਂ ਵੱਧ ਇਕੱਠ ਹਰ ਸੰਗਤ ਨੂੰ ਕਹਿੰਦੇ ਹਾਂ ਇੱਥੋਂ ਸਮਾਣੇ ਤੋਂ ਆਵੇ, ਇੱਕ ਇੱਕ ਬੰਦਾ ਜੀ ਆਉਣਾ ਚਾਹੀਦਾ ਇੱਥੇ। ਸਾਰਿਆਂ ਨੂੰ ਕਹਿੰਦੇ ਹਾਂ ਜੀ ਸੱਦ ਕੇ ਆਓ, ਆਪਾਂ ਵਧੀਆ ਪ੍ਰੋਗਰਾਮ ਰੱਖੀਏ। ਤੇ ਟਾਵਰ 'ਤੇ ਭਾਈ ਸਾਡੇ ਜੀ ਬੈਠੇ ਨੇ, ਬਹੁਤ ਉੱਚੀ 450 ਫੁੱਟ 'ਤੇ ਟਾਵਰ 'ਤੇ ਬੈਠੇ ਨੇ ਮਹਾਰਾਜ ਜੀ, ਤੇ ਚੜ੍ਹਦੀ ਕਲਾ ਵਿੱਚ ਰੱਖੀਏ ਉਹਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਧਰਮਾਂ ਵਾਸਤੇ ਗੁਰਜੀਤ ਸਿੰਘ ਜੀ ਬੈਠੇ ਨੇ। ਇਹ ਸਾਰੇ ਧਰਮਾਂ ਦੀ ਆਪਾਂ ਨੂੰ ਲਿਖਤ ਮਿਲ ਜਾਏ ਤੇ ਖਾਲਸੇ ਦੀ ਸਰਕਾਰ ਦੇ ਨਾਲ ਲੜਾਈ ਮੁੱਕ ਜਾਏ। ਆਹੀ ਸਾਡੀ ਲੜਾਈ ਏ, ਹੋਰ ਇਹਨਾਂ ਨਾਲ ਲੜਾਈ ਕੋਈ ਨਹੀਂ ਵੀ ਧੀਆਂ ਭੈਣਾਂ ਦਾ ਜਿਹੜਾ ਨਿਆਂ ਉਹ ਮਿਲੇ ਤਾਂ ਗੁਰੂ ਗ੍ਰੰਥ ਸਾਹਿਬ ਦਾ ਸਾਨੂੰ ਨਿਆਂ ਮਿਲ ਜਾਏ, ਇਹੋ ਹੀ ਸਾਡੀ ਬੇਨਤੀ ਏ।
ਹਿੰਦੂ, ਸਿੱਖ, ਮੁਸਲਮਾਨ, ਈਸਾਈ, ਆਪਾਂ ਸਾਰੇ ਰਲ ਮਿਲ ਕੇ ਜਿਵੇਂ ਰਹੀਏ ਤੇ ਅੱਗੇ ਵਾਸਤੇ ਜੋ ਭਾਈ ਗੁਰਜੀਤ ਸਿੰਘ ਜੀ ਨੇ ਜੋ ਮੋਰਚਾ ਲਾਇਆ ਹੈ, ਉਹਦੇ ਵਿੱਚ ਸਾਰੇ ਹੁੰਮ ਹੁਮਾ ਕੇ ਸਾਰੇ ਧਰਮਾਂ ਦੇ ਸਾਂਝੇ ਸਾਡੇ ਵੀਰ ਭਰਾ, ਚਾਹੇ ਉਹ ਸਹਿਜਧਾਰੀ ਸਿੱਖ ਹੋਣ, ਚਾਹੇ ਅੰਮ੍ਰਿਤਧਾਰੀ ਸਿੱਖ ਹੋਣ, ਚਾਹੇ ਮੁਸਲਮਾਨ ਹੋਣ, ਚਾਹੇ ਜੋ ਵੀ ਹੋਣ, ਸਾਰੇ ਧਰਮਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਕੱਲ੍ਹ ਨੂੰ 1 ਦਸੰਬਰ ਹੈ, ਵੀ ਸੰਗਤ ਦਾ ਵੱਧ ਤੋਂ ਵੱਧ ਸਾਨੂੰ ਸਹਿਯੋਗ ਚਾਹੀਦਾ। ਇਸ ਸਹਿਯੋਗ ਦੇ ਵਿੱਚ ਸਾਰੇ ਮਹਾਂਪੁਰਸ਼ਾਂ ਨੂੰ, ਸਾਰੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਵੀ ਵੱਧ ਚੜ੍ਹ ਕੇ ਪਹੁੰਚਣ ਤੇ ਇੱਕ ਇੱਕ ਬੰਦਾ ਘੱਟੋ ਘੱਟ 20-20 ਬੰਦੇ ਨਾਲ ਲੈ ਕੇ ਸੰਗਤ ਦੇ ਰੂਪ 'ਚ ਲੈ ਕੇ ਆਵੇ। ਚੜ੍ਹਦੀ ਕਲਾ ਦੇ ਵਿੱਚ ਆਪਾਂ ਮੋਰਚਾ ਫਤਿਹ ਕਰੀਏ। ਭਾਈ ਗੁਰਜੀਤ ਸਿੰਘ ਜੀ ਕਾਨੂੰਨ ਆਪਣਾ ਸੰਗਤ ਤੋਂ ਨਾਲ ਸਹਿਯੋਗ ਨਾਲ ਬਣਾਉਣ ਤੇ ਉਹ ਆਪਾਂ ਸਾਰੇ ਸੰਗਤ ਰੂਪ 'ਚ ਉਹਨਾਂ ਨੂੰ ਥੱਲੇ ਉਤਾਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੋਰਚਾ ਜਿਹੜਾ ਲੱਗਾ ਥੋੜਾ ਟਕਾਈ ਨਾਲ ਜ਼ਰੂਰ ਚੱਲਦਾ, ਪਰ ਅੱਗੇ ਵਧ ਰਿਹਾ। ਪ੍ਰਾਪਤੀ ਹੋਈ ਆ, ਪੰਜਾਬ 'ਚ ਗੱਲ ਚੱਲੀ ਆ, ਦਿੱਲੀ ਤੱਕ ਗੱਲ ਚੱਲੀ ਆ, ਸੰਸਦ 'ਚ ਗੱਲ ਚੱਲੀ ਆ। ਜੇ ਹੁਣ ਤੁਸੀਂ ਸ਼ਹਿਰ ਵਾਲੇ ਜਾਂ ਇਲਾਕੇ ਦੇ ਹੋਰ ਸਾਨੂੰ ਸਾਥ ਦੇਣ, ਵੱਧ ਤੋਂ ਵੱਧ ਸਾਥ ਦੇਣ, ਤਾਂ ਇਹ ਕਾਨੂੰਨ ਬਣ ਜੂਗਾ, ਸਿੱਖਾਂ ਵਾਸਤੇ ਲੜਾਈ ਝਗੜੇ ਮੁੱਕ ਜਾਣਗੇ। ਸੋ ਆ ਜਿਹੜਾ 2 ਦਿਨ ਤੋਂ ਸਤਨਾਮ ਸਿੰਘ ਜੀ ਤੇ ਲਾਡੀ ਚੀਮਾ ਜੀ ਨੇ ਭੁੱਖ ਹੜਤਾਲ ਰੱਖੀ ਆ। ਇਹਨਾਂ ਦੇ ਬ੍ਰਦਰ 2 ਦਿਨ ਪਹਿਲਾਂ ਭੁੱਖ ਹੜਤਾਲ ਰੱਖ ਗਏ ਨੇ। ਇਹਨਾਂ ਦਾ ਅਸੀਂ ਧੰਨਵਾਦ ਆ। ਦਿਨ ਰਾਤ ਮੋਰਚੇ ਨੂੰ ਹਰ ਇੱਕ ਲੋਕਾਂ 'ਚ ਗੱਲ ਪਹੁੰਚਾਉਣ ਨੂੰ ਹੁੰਦਾ, ਹਰ ਇੱਕ ਖਬਰ ਜਾਂਦੀ ਆ ਲੋਕਾਂ 'ਚ ਮੋਰਚੇ ਦੀ ਗਤੀਵਿਧੀ ਕੀ ਚੱਲਦੀ ਆ। ਸੋ ਅੱਜ ਵੀ ਸੰਗਤ ਵੱਧ ਆ, ਕੱਲ੍ਹ ਨੂੰ ਤਾਂ ਪੂਰੇ ਰਿਕਾਰਡ ਤੋੜ ਸੰਗਤ ਆਉਣ ਦੀ ਸਾਨੂੰ ਸੰਭਾਵਨਾ। ਸ਼ਹਿਰ ਵਿੱਚ ਅਸੀਂ ਇਹੀ ਜਿੰਨੀਆਂ ਸੁਸਾਇਟੀਆਂ ਨੇ, ਜਿੰਨੇ ਪ੍ਰਧਾਨ ਨੇ, ਹੋਰ ਧਰਮਾਂ ਦੇ ਲੋਕ ਨੇ, ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਕਿ ਆਓ, ਸ਼ਾਂਤਮਈ ਮੋਰਚਾ ਚੱਲ ਰਿਹਾ, ਲੰਗਰ ਪਾਣੀ, ਢਾਡੀ ਕੀਰਤਨ ਸਾਰਾ ਕੁਝ ਹੁੰਦਾ। ਆਓ ਨਾਲੇ ਆਨੰਦ ਮਾਣੀਏ, ਗੁਰੂ ਦੀ ਬਾਣੀ ਸੁਣੀਏ, ਸੰਗਤ ਕਰੀਏ ਤੇ ਆਪਣਾ ਕਾਨੂੰਨ ਬਣਾਈਏ, ਆਪਣਾ ਹੱਕ ਲਈਏ। ਆਪਾਂ ਕਿਹੜਾ ਕੋਈ ਰੋਡ ਰੋਕਿਆ ਜਾਂ ਆਪਾਂ ਕੋਈ ਕਿਸਾਨਾਂ ਦਾ ਰੇਟ ਮੰਗਦੇ ਆ ਜਾਂ ਚੰਡੀਗੜ੍ਹ ਪੰਜਾਬ ਮੰਗਦੇ ਆ। ਸਿਰਫ ਤੇ ਸਿਰਫ ਜਿਹੜੀ ਸਾਡੀ ਇਲਾਹੀ ਬਾਣੀ ਆ, ਧੁਰ ਕੀ ਬਾਣੀ ਆ, ਇਹਦੀ ਬੇਅਦਬੀ ਨਾ ਹੋਵੇ, ਸਖਤ ਕਾਨੂੰਨ ਬਣੇ। ਅਸੀਂ ਸਾਰੀ ਸੰਗਤ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਕੱਲ੍ਹ ਨੂੰ 1 ਤਰੀਕ ਨੂੰ ਇਸ ਪੰਡਾਲ ਵਿੱਚ ਤਿਲ ਸਿੱਟਣ ਨੂੰ ਥਾਂ ਨਾ ਹੋਵੇ, ਹੁੰਮ ਹੁਮਾ ਕੇ ਉੱਪੜੋ। ਇਹੀ ਕੁਝ ਕਹਿੰਦੇ ਅਸੀਂ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਲਾ ਚਲੋ ਸਮਾਣਾ ਦੇ ਏਰੀਏ 'ਚ ਸਮਾਣੇ ਵਾਲਿਆਂ ਦਾ ਜ਼ਿਆਦਾ ਫਰਜ਼ ਬਣਦਾ ਹੈ ਵੀ ਇੱਥੇ ਆਉਣ, ਕਿਉਂਕਿ ਉਹਨਾਂ ਦੇ ਏਰੀਏ 'ਚ ਹੈ, ਉਹਨਾਂ ਦੀ ਇੱਜ਼ਤ ਹੈ। ਜਦੋਂ ਕਿਤੇ ਗੱਲ ਚੱਲਣੀ ਹੈ ਤਾਂ ਸਮਾਣੇ ਦੀ ਚੱਲੂ ਵੀ ਇਹ ਜਿਹੜਾ ਗੁਰੂ ਦੇ ਸਤਿਕਾਰ ਲਈ ਮੋਰਚਾ ਲੱਗੇ ਤੇ ਉਹ ਸਮਾਣੇ ਸ਼ਹਿਰ 'ਚੋਂ ਲੱਗਿਆ ਸੀ। ਜਿਵੇਂ ਆਪਾਂ
ਸਰ, ਕਿੰਨੇ ਕੁ ਵਜੇ ਦਾ ਕੱਲ੍ਹ ਨੂੰ ਜਿਹੜਾ ਟਾਈਮ ਟੇਬਲ ਹੈਗਾ?
ਕੱਲ੍ਹ ਨੂੰ ਜੀ 10 ਵਜੇ ਸੁਖਮਨੀ ਸਾਹਿਬ ਦੇ ਪਾਠ ਸ਼ੁਰੂ ਹੋਣਗੇ ਜੀ, 10, 10:30, ਤੇ ਉਪਰੰਤ ਫਿਰ ਢਾਡੀ ਲੱਗਣਗੇ ਤੇ ਫਿਰ ਜਿਹੜੇ ਬੁਲਾਰੇ ਆਉਣਗੇ ਉਹਨਾਂ ਦੀਆਂ ਵਿਚਾਰਾਂ ਹੋਣਗੀਆਂ। ਸੋ ਸੰਗਤ ਨੂੰ ਬੇਨਤੀ ਕਰਦੇ ਹਾਂ, ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਹੈ ਜੀ, ਜਿਹੜੇ ਸਿੱਖ ਕੌਮ ਨੂੰ ਸਾਰਿਆਂ ਨੂੰ, ਸਾਰੇ ਨਾਨਕ ਨਾਮ ਲੇਵਾ ਸੰਗਤਾਂ ਨੂੰ, ਉਹਨਾਂ ਤੋਂ ਵੀ ਗਾਹਾਂ ਜਿਹੜੇ ਸਾਡੇ ਹਿੰਦੂ, ਕ੍ਰਿਸਚਨ ਤੇ ਮੁਸਲਮਾਨ ਭਾਈ ਨੇ, ਕਿਉਂਕਿ ਉਹਨਾਂ ਦੇ ਗ੍ਰੰਥਾਂ ਲਈ ਵੀ ਕਾਨੂੰਨ ਬਣਨਾ ਹੈ। ਕੱਲ੍ਹ ਨੂੰ ਅੱਜ ਤਾਂ ਗੁਰੂ ਗ੍ਰੰਥ ਸਾਹਿਬ ਦੀ ਹੋ ਰਹੀ ਹੈ, ਕੱਲ੍ਹ ਨੂੰ ਕਿਤੇ ਬਾਈਬਲ ਗੀਤਾ ਦੀ ਵੀ ਹੋ ਸਕਦੀ ਹੈ, ਕੁਰਾਨ ਦੀ ਵੀ ਹੋ ਸਕਦੀ ਹੈ। ਉਹ ਸਾਰਿਆਂ ਲਈ ਕਾਨੂੰਨ ਬਣਨਾ ਜਿਹੜਾ ਗੁਰਜੀਤ ਸਿੰਘ ਖਾਲਸਾ ਨੇ ਮੋਰਚਾ ਲਾਇਆ ਹੋਇਆ ਹੈ। ਦਿੱਲੀ ਕਾਨੂੰਨ ਪਾਸ ਹੋ ਕੇ ਗਿਆ ਹੋਇਆ ਪੰਜਾਬ ਦੀ ਵਿਧਾਨ ਸਭਾ ਚੋਂ ਤੇ ਰਾਸ਼ਟਰਪਤੀ ਦੇ ਸਾਈਨ ਰਹਿੰਦੇ ਨੇ। ਤੇ ਜੇ ਸੰਗਤਾਂ ਵੱਡੀ ਪੱਧਰ ਤੇ ਜਿੱਦੇ ਬਾਹਰ ਨਿਕਲੇ ਹੀ ਉਦੋਂ ਕਾਨੂੰਨ ਬਣ ਜਾਣਾ। ਚਲੋ ਅੱਜ ਗੱਲ ਚੱਲੀ ਹੈ ਲੋਕ ਸਭਾ 'ਚ, ਮਾਲਵਿੰਦਰ ਸਿੰਘ ਕੰਗ ਨੇ ਮੁੱਦਾ ਉਠਾਇਆ, ਨੋਟਿਸ ਦਿੱਤਾ ਲੋਕ ਸਭਾ ਨੂੰ, ਪਰ ਸਾਨੂੰ ਆਸ ਹੈ ਵੀ ਬਹੁਤ ਛੇਤੀ ਹੋਊਗਾ। ਸੰਗਤਾਂ ਨੂੰ ਬੇਨਤੀ ਹੈ ਵੀ ਕੱਲ੍ਹ ਨੂੰ ਤੁਸੀਂ ਵੱਡੀ ਗਿਣਤੀ 'ਚ, ਹੁਣ ਸਾਰੇ ਵਿਹਲੇ ਹੋ ਗਏ, ਕੋਈ ਕੰਮ ਨਹੀਂ ਹੈਗਾ, ਕੋਈ ਸੀਜ਼ਨ ਨਹੀਂ ਹੈਗਾ, ਛੁੱਟੀ ਦਾ ਦਿਨ ਹੈ। ਸਾਰਿਆਂ ਨੂੰ ਬੇਨਤੀ ਹੈ ਵੀ ਹਰੇਕ ਘਰ ਚੋਂ ਇੱਕ ਸਿੱਖ ਜਿਹੜਾ ਗੁਰੂ ਨੂੰ ਸਵੇਰੇ ਉੱਠ ਕੇ ਤੁਸੀਂ ਬੀਬੀਓ ਭੈਣੋ ਮੱਥਾ ਟੇਕਦੇ ਆਪਾਂ ਸਾਰਿਆਂ ਨੂੰ ਬੇਨਤੀ ਹੈ ਵੀ ਕੱਲਾ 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 ਨਿਕਲ ਕੇ ਇੱਥੇ ਗੁਰੂ ਦੇ ਹਾਜ਼ਰੀਆਂ ਲਾਓ। ਇਹ ਕਿਉਂਕਿ ਗੁਰੂ ਦੇ ਸਤਿਕਾਰ ਲਈ ਹੈ, ਗੁਰੂ ਦੇ ਸਤਿਕਾਰ ਲਈ ਆਪਾਂ ਕਾਨੂੰਨ ਬਣਾਉਣਾ ਵੀ ਤਾਂ ਕਿ ਜਣਾ ਖਣਾ ਉੱਠ ਕੇ, ਜਿਵੇਂ ਹੁਣ ਆਪਣੇ ਕੱਟੂ 'ਚ ਆ 150 ਅੰਗ ਕੱਟਤਾ ਜੀ, ਦੇਖੋ ਗੁਰੂ ਸਾਹਿਬ ਦਾ 150 ਅੰਗ ਕੱਟਤਾ ਕਿਸੇ ਨੇ ਤੇ ਉਹ ਇੱਕ ਭਈਆ ਕਟਾ ਕੇ ਲੰਘ ਗਿਆ। ਤਾਂ ਨਹੀਂ, ਇਹ ਸਾਨੂੰ ਜਿਹਦੇ ਵੱਡੀ ਸਖਤ ਸਜ਼ਾ ਹੋਵੇ ਤਾਂ ਇਹ ਕਾਨੂੰਨ, ਇਹੀ ਜਿਹੀਆਂ ਗੱਲਾਂ ਨਹੀਂ ਹੁੰਦੀਆਂ। ਸੋ ਸਾਡੀ ਬੇਨਤੀ ਹੈ ਵੀ ਆਪਾਂ ਕਾਨੂੰਨ ਬਣਾਉਣ ਲਈ ਸਾਰੇ ਜਿੰਨੀਆਂ ਵੀ ਜਥੇਬੰਦੀਆਂ ਨੇ, ਸੁਖਮਨੀ ਸਾਹਿਬ ਸੁਸਾਇਟੀਆਂ ਨੇ, ਸਾਰਿਆਂ ਨੂੰ ਬੇਨਤੀ ਹੈ ਵੀ ਕੱਲਾ ਕੱਲਾ ਇੱਥੇ ਪਹੁੰਚੋ ਤੇ ਵੱਡੀ ਗਿਣਤੀ ਜਦੋਂ ਆਪਾਂ ਪਹੁੰਚ ਗਏ ਤਾਂ ਜਦੋਂ ਸਿਰਾਂ ਦੀ ਗਿਣਤੀ ਹੁੰਦੀ ਹੈ, ਲੋਕਤੰਤਰ ਦਾ ਯੁੱਗ ਹੈ, ਜਿੱਥੇ ਵੱਡੀ ਗਿਣਤੀ 'ਚ ਲੋਕ ਇਕੱਠੇ ਹੋ ਗਏ ਤਾਂ ਲੋਕਤੰਤਰ ਵਾਲਿਆਂ ਨੇ ਮੰਨ ਜਾਣਾ, ਇੱਕ ਮਿੰਟ 'ਚ ਕਾਨੂੰਨ ਬਣ ਜਾਣਾ। ਸੋ ਸਾਰੀ ਸੰਗਤ ਦੇ ਚਰਨਾਂ 'ਚ ਕੱਲ੍ਹ ਨੂੰ 11 ਵਜੇ ਤੋਂ ਲੈ ਕੇ 3, 3:30 ਵਜੇ ਤੱਕ ਸਟੇਜ ਸਜੂਗੀ। ਸਾਰੇ ਹਾਜ਼ਰੀਆਂ ਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਲ੍ਹ ਨੂੰ ਜੀ ਇਹ ਤਾਂ ਮਤਲਬ ਕਿ ਪੂਰੀ ਸਿੱਖ ਕੌਮ ਦਾ ਨਹੀਂ, ਹਰੇਕ ਧਰਮ ਵਾਸਤੇ, ਹਰ ਧਰਮ ਵਾਸਤੇ ਵੀ ਕਾਨੂੰਨ ਬਣਨਾ ਚਾਹੀਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜੋ ਬੇਅਦਬੀਆਂ ਹੋ ਰਹੀਆਂ ਹਨ ਥਾਵਾਂ ਥਾਵਾਂ ਤੇ, ਇਹਨਾਂ ਨੂੰ ਰੋਕਣ ਲਈ ਸਖਤ ਕਾਨੂੰਨ ਬਣਾਇਆ ਜਾਵੇ, ਸਰਕਾਰ ਅੱਗੇ ਮੰਗ ਹੈ ਸਾਡੀ। ਤਾਂ ਸ਼ਾਂਤਮਈ ਢੰਗ ਨਾਲ ਮੋਰਚਾ ਲੱਗਿਆ ਹੋਇਆ ਹੈ। ਕੱਲ੍ਹ ਨੂੰ ਸੰਗਤਾਂ ਵੱਧ ਚੜ੍ਹ ਕੇ ਇੱਥੇ ਪਹੁੰਚਣ ਮੋਰਚੇ 'ਚ, ਤਾਂ ਮੋਰਚੇ ਦੀ ਹਮਾਇਤ ਕਰੋ। ਬੁੱਢਾ ਦਲ ਨਿਹੰਗ ਸਿੰਘ ਵੱਲੋਂ ਵੀ ਆਪਣਾ ਮੋਰਚਾ ਲੱਗਿਆ ਹੋਇਆ ਹੈ। ਸ਼ਰਦਾਈਆਂ ਦੇ ਰਗੜੇ, ਸ਼ਹੀਦੀ ਦੇਗਾਂ, ਬਾਟੇ ਤਿਆਰ ਕੀਤੇ ਜਾਂਦੇ ਹਨ। ਨਿਹੰਗ ਸਿੰਘ ਫੌਜਾਂ ਵੀ ਪਹੁੰਚਣ ਜੀ। ਸਾਰੀ ਸੰਗਤ ਨੂੰ ਅਪੀਲ ਹੈ, ਕੱਲ੍ਹ ਨੂੰ 1 ਤਰੀਕ ਨੂੰ ਵੱਧ ਚੜ੍ਹ ਕੇ ਮੋਰਚੇ ਦਾ ਸਾਥ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਗੁਰੂ ਨਾਨਕ ਨਾਮ ਲੇਵਾ ਸਾਧ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਜੋ ਸਾਰੇ ਹੀ ਧਰਮਾਂ ਦੇ ਗ੍ਰੰਥਾਂ ਦੇ ਪ੍ਰਤੀ ਜੋ ਸੰਘਰਸ਼ ਵਿੱਢਿਆ ਹੋਇਆ ਹੈ, ਉਸ ਸੰਘਰਸ਼ ਦੀ ਜੋ ਤਰੀਕ 1 ਤਰੀਕ ਰੱਖੀ ਗਈ ਹੈ, ਸੋ ਸਾਰੀ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਸਮਾਣਾ ਨਗਰ ਅਤੇ ਜੋ ਵੀ ਆਸ-ਪਾਸ ਦੇ ਪਿੰਡ, ਸ਼ਹਿਰ, ਕਸਬੇ ਹਨ, ਉਹਨਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਇੱਕ ਬੰਦਾ ਘਰ ਪ੍ਰਤੀ, ਦੁਕਾਨ ਪ੍ਰਤੀ, ਕਾਰੋਬਾਰ ਪ੍ਰਤੀ ਇੱਕ ਬੰਦਾ ਜਿਹੜਾ ਹੈ ਉਹ ਸਰਨਾਵੇਂ ਦਾ ਇੱਥੇ ਜ਼ਰੂਰ ਆਵੇ, ਕਿਉਂਕਿ ਇਹ ਸਾਰੇ ਹੀ ਧਰਮਾਂ ਦਾ ਜੋ ਇੱਕ ਸਾਂਝਾ ਸੰਘਰਸ਼ ਹੈ।
ਸਾਨੂੰ ਮਹਿਸੂਸ ਜੀ ਬਹੁਤ ਵਧੀਆ ਹੋ ਰਿਹਾ। ਸੰਗਤਾਂ ਦੀ ਉਡੀਕ ਹੈ, ਸੰਗਤਾਂ ਅੱਖਾਂ ਤੇ ਭਾਈ ਗੁਰਜੀਤ ਸਿੰਘ ਜੀ ਸੰਗਤਾਂ ਨੂੰ ਉਡੀਕ ਰਹੇ ਨੇ ਤੇ ਅਸੀਂ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਅਸੀਂ ਇੱਥੇ ਭੁੱਖ ਹੜਤਾਲ ਤੇ 2 ਦਿਨ ਲਈ ਭੁੱਖ ਹੜਤਾਲ ਤੇ ਬੈਠੇ ਹਾਂ ਤੇ ਸੰਗਤ ਨੂੰ ਜੋੜਨ ਲਈ ਤੇ ਉਹ ਕਾਨੂੰਨ ਬਣ ਜਾਣ ਤੇ ਉਹਨਾਂ ਨੂੰ ਅਸੀਂ ਸਹੀ ਸਲਾਮਤ ਨੀਚੇ ਉਤਾਰਨਾ, ਇਹ ਇਸ ਕਰਕੇ ਅਸੀਂ ਪ੍ਰਭਾਵਿਤ ਹੋਏ ਹਾਂ ਵੀ ਸੰਗਤ ਜੁੜੇ, ਸੰਗਤ ਦਾ ਸਹਿਯੋਗ ਇੱਥੇ ਹੋਣਾ ਚਾਹੀਦਾ। ਸੰਗਤ ਨੂੰ ਇਹ ਉਡੀਕ ਆ।
ਔਰ ਜਿਹੜਾ ਕੱਲ੍ਹ 1 ਦਸੰਬਰ ਦਾ ਮੈਨੂੰ ਲੱਗਦਾ ਕਿਤੇ ਨਾ ਕਿਤੇ ਇਕੱਠ ਵੀ ਹੈ ਨਾ ਜੀ?
ਹਾਂਜੀ, ਹਾਂਜੀ।
1 ਦਸੰਬਰ ਦਾ ਇਕੱਠ ਵੀ ਹੈ ਔਰ ਪੰਜਾਬ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਸਮਾਣਾ ਨਿਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਇੱਥੇ ਆਉਣ ਵਾਸਤੇ?
ਦੇਖੋ ਜੀ, ਇਹ ਆਪਣੇ ਨਾ ਇਕੱਲੇ ਇਹ ਸਿੱਖਾਂ ਦਾ ਮਸਲਾ ਨਹੀਂ ਹੈਗਾ, ਇਹ ਗੁਰੂ ਗ੍ਰੰਥ ਸਾਹਿਬ ਦਾ ਇਕੱਲਾ ਦਾ ਮਸਲਾ ਨਹੀਂ, ਇਹ ਚਾਰੇ ਧਰਮਾਂ ਦਾ ਮਸਲਾ ਹੈ, ਬਾਈਬਲ ਦਾ, ਕੁਰਾਨ ਦਾ ਤੇ ਗੀਤਾ ਦਾ, ਗੁਰੂ ਗ੍ਰੰਥ ਸਾਹਿਬ ਦਾ। ਇਹ ਸਾਰੇ ਧਰਮਾਂ ਨੂੰ ਹੱਥ ਜੋੜ ਕੇ ਅਪੀਲ ਆ ਸਾਡੇ ਵੱਲੋਂ ਵੀ ਉਹ ਜ਼ਰੂਰ ਇੱਥੇ ਇਕੱਠ 'ਚ ਪਹੁੰਚਣ 1 ਤਰੀਕ ਨੂੰ।
ਖੜੂਗਾ ਇੱਥੇ ਉਹੀ ਜਿਹੜਾ ਗੁਰੂ ਨਾਲ ਪ੍ਰੇਮ ਆ, ਜਿਹਦਾ ਸੱਚੇ ਦਿਲੋਂ ਆ ਗਈ, ਉਹੀ ਇੱਥੇ ਖੜ ਸਕਦੇ ਆ ਤੇ ਮੂਹਰੇ ਹੋ ਕੇ ਲੜ ਸਕਦੇ। ਜੇ ਆਉਣਾ ਹੁੰਦਾ ਉਹ 2015 ਦੇ ਆ ਜਾਂਦੇ, ਪਹਿਲਾਂ ਆ ਜਾਂਦੇ।
ਸੋ ਕਹਿਣਾ ਹੈ ਬਾਬਾ ਜੀ ਦਾ ਕਿ ਇੱਥੇ ਉਹੀ ਖੜੇਗਾ ਜਿਹਦੇ ਅੰਦਰ ਇੱਕ ਗੁਰੂ ਸਾਹਿਬ ਦਾ ਪ੍ਰੇਮ ਹੈ, ਭਾਵਨਾ ਹੈ, ਕਿਉਂਕਿ ਜੇ ਗੱਲ ਕਰੀਏ ਤਾਂ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਆ, ਗੁਰਬਾਣੀ ਦੇ ਵਿੱਚ ਵੀ ਜਿਹੜਾ ਲਿਖਿਆ ਹੋਇਆ ਦਰਸਾਇਆ ਗਿਆ ਹੈ।